ਕੁੱਟਮਾਰ ਮਾਮਲੇ ਦੀ, ਜਿਸ ਦੀ ਜਾਂਚ CBI ਨੂੰ ਸੌਂਪ ਦਿੱਤੀ ਗਈ ਹੈ ਤੇ ਦੇਸ਼ ਦੀ ਇਹ ਏਜੰਸੀ ਹੁਣ ਇਸ ਮਾਮਲੇ ਦੀ ਜਾਂਚ ਕਰੇਗੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਨੂੰ CBI ਨੂੰ ਸੌਂਪ ਦਿੱਤਾ ਗਿਆ, ਕਿਉਂਕਿ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਸੀ। ਪਰਿਵਾਰ ਕਹਿ ਰਿਹਾ ਸੀ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਹਾਲਾਂਕਿ ਇਸ ਦੀ ਜਾਂਚ ਹਾਈ ਕੋਰਟ ਦੇ ਵੱਲੋਂ ਪਹਿਲਾਂ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੂੰ ਵੀ ਦਿੱਤੀ ਗਈ, ਪਰ ਇਸ ਦੇ ਬਾਵਜੂਦ ਪਰਿਵਾਰ ਨੇ ਕਿਹਾ ਕਿ ਕਈ ਮਹੀਨੇ ਬੀਤ ਗਏ ਨੇ, ਇਸ ਦੇ ਬਾਅਦ ਵੀ ਕੋਈ ਇਨਸਾਫ ਨਹੀਂ ਮਿਲਿਆ, ਕੋਈ ਕਾਰਵਾਈ ਨਹੀਂ ਹੋਈ। ਜਿਸ ਤੋਂ ਬਾਅਦ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਦੀ ਜਾਂਚ CBI ਨੂੰ ਸੌਂਪ ਦਿੱਤੀ ਗਈ ਹੈ ਤੇ ਹੁਣ ਇਸ ਹਾਈ ਪ੍ਰੋਫਾਈਲ ਮਾਮਲੇ ਦੀ ਜਾਂਚ CBI ਕਰੇਗੀ, ਕਿਉਂਕਿ ਕਰਨਲ ਨਾਲ ਕੁੱਟਮਾਰ ਹੋਈ ਹੈ, ਉਹ ਵੀ ਮੌਜੂਦਾ ਕਰਨਲ ਦੇ ਨਾਲ। ਅਤੇ ਅਜਿਹਾ ਜਦੋਂ ਇਹ ਵੀ ਸਾਹਮਣੇ ਆਇਆ ਸੀ ਕਿ ਕਰਨਲ ਵਾਰ-ਵਾਰ ਆਪਣਾ I card, ਆਪਣੀ ਪਹਿਚਾਣ ਦੱਸਦਾ ਰਿਹਾ ਕਿ ਉਹ ਕਰਨਲ ਹੈ, ਇਸ ਦੇ ਬਾਵਜੂਦ punjab police ਦੇ ਅਧਿਕਾਰੀਆਂ ਦੇ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ, ਉਸ ਦੇ ਬੇਟੇ ਦੀ ਕੁੱਟਮਾਰ ਕੀਤੀ ਗਈ ਤੇ ਹੁਣ ਇਸ ਮਾਮਲੇ ਦੀ ਜਾਂਚ CBI ਕਰੇਗੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕੁਝ ਪੁਲਿਸ ਅਧਿਕਾਰੀਆਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਸੀ। 12 ਪੁਲਿਸ ਮੁਲਾਜ਼ਮ ਮੁਅੱਤਲ ਕਰ ਦਿੱਤੇ ਗਏ ਸਨ, ਕੁਝ ਦੀ ਜ਼ਿਲ੍ਹੇ ਤੋਂ ਬਾਹਰ ਵੀ ਟਰਾਂਸਫਰ ਕਰ ਦਿੱਤੀ ਗਈ ਸੀ। ਹਾਲਾਂਕਿ ਹੁਣ ਵੀ ਇਹ ਮਾਮਲਾ ਜਾਰੀ ਸੀ, ਪਰ ਦੂਜੇ ਪਾਸੇ ਇਸ ਦੀ ਜਾਂਚ ਹੁਣ CBI ਦੇ ਵੱਲੋਂ ਕੀਤੀ ਜਾਵੇਗੀ।
ਆਸ਼ੀਸ਼ ਬਾਠ ਸਾਡੇ ਨਾਲ ਨੇ। ਮੈਡਮ, ਕਿਉਂਕਿ ਤੁਸੀਂ ਲਗਾਤਾਰ ਲੜਾਈ ਦੇ ਵਿੱਚ ਲੜ ਰਹੇ ਹੋ, ਪਹਿਲਾਂ punjab police ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ, ਫਿਰ 4 ਮਹੀਨੇ ਦਾ ਚੰਡੀਗੜ੍ਹ ਪੁਲਿਸ ਨੂੰ ਟਾਈਮ ਦਿੱਤਾ ਸੀਗਾ। ਹਾਲਾਂਕਿ ਚੰਡੀਗੜ੍ਹ ਪੁਲਿਸ ਉੱਥੇ ਪਹੁੰਚੀ ਵੀ ਸੀ, ਲੇਕਿਨ ਤੁਹਾਡਾ ਇਲਜ਼ਾਮ ਹੈ ਕਿ ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਬਿਆਨ ਜਿਹੜਾ ਹੈ ਉਹ ਨਹੀਂ ਲਿੱਤਾ ਗਿਆ। ਕਿਸ ਤਰ੍ਹਾਂ ਦੇ?
ਜੀ, ਸਾਡੇ ਬਿਆਨ ਨਹੀਂ ਲਿੱਤੇ ਗਏ। ਤੁਸੀਂ ਇਹ ਦੇਖੋ, ਚੰਡੀਗੜ੍ਹ ਪੁਲਿਸ ਜਿਨ੍ਹਾਂ ਨੂੰ ਅਕਿਊਜ਼ਾਂ ਨੂੰ ਪਕੜਨ ਦੀ ਜਗ੍ਹਾ ਉਹਨਾਂ ਦੀ ਧਾਰਾ ਘਟਾ ਕੇ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੀ ਹੈ। 4 ਮਹੀਨੇ ਦੇ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ, they have not reported to the case and ਮਤਲਬ they have not come, statement ਉਹਨਾਂ ਦੀ ਲਏ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ। ਮਤਲਬ ਇਸ ਵਿੱਚ ਹੈ, this is 200% ਕਿ CBI ਨੂੰ ਜਾਣੀ ਚਾਹੀਦੀ ਸੀ, ਕਿਉਂਕਿ UT police was managed by them.
Chandigarh police ਨੇ ਕੀ ਫੈਕਟ ਦਿੱਤੇ ਸੀਗੇ ਇਹਦੇ ਵਿੱਚ?
ਜੀ, ਚੰਡੀਗੜ੍ਹ ਪੁਲਿਸ ਕਹਿੰਦੀ ਹੈ ਜੀ 307 ਸਾਨੂੰ ਨਹੀਂ ਲੱਗਦੀ ਲੱਗਣੀ ਚਾਹੀਦੀ, ਇਸ ਕਰਕੇ ਅਸੀਂ ਅਰੈਸਟ ਨਹੀਂ ਕਰ ਰਹੇ। ਜਦੋਂ ਉਹ ਅਰੈਸਟ ਨਹੀਂ ਕਰ ਰਹੇ, ਤੁਸੀਂ ਜਦੋਂ ਤੱਕ ਉਹਨਾਂ ਨੂੰ ਫੜਿਆ ਹੀ ਨਹੀਂ ਹੈ, ਮਤਲਬ ਸ਼ੁਰੂ ਤੋਂ ਸਾਡੀ ਜਿਹੜੀ FIR ਹੈ ਉਸ ਨੂੰ ਬੋਗਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੇ ਢਾਬੇ ਵਾਲੇ ਦੀ FIR ਕਰ ਦਿੱਤੀ ਜਾਂਦੀ ਹੈ, ਕਦੇ FIR ਦੇ ਧਾਰੇ ਹਟਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ, ਕਦੇ ਐਂਟੀਸਪੇਟਰੀ ਬੇਲ ਤੇ ਵੀ ਧਾਰਾ ਹਟਾਉਣ ਦੀ ਗੱਲਾਂ ਕੀਤੀ ਜਾਂਦੀਆਂ। ਹੁਣ ਯੂਟੀ ਪੁਲਿਸ ਜਿਹੜੀ 23 ਮਈ ਤੱਕ ਕਹਿ ਰਹੀ ਸੀ 307 ਲੱਗਣੀ ਚਾਹੀਦੀ ਹੈ, ਇਹ ਧਾਰਾ 326 ਲੱਗਣੀ ਚਾਹੀਦੀ ਹੈ, ਅੱਜ 10 ਦਿਨਾਂ ਬਾਅਦ ਉਹਨਾਂ ਨੇ ਡਿਸਾਈਡ ਕਰ ਲਿੱਤਾ 307 ਨਹੀਂ ਲੱਗਣੀ ਚਾਹੀਦੀ।
ਲੇਕਿਨ ਚੰਡੀਗੜ੍ਹ ਪੁਲਿਸ ਕਹਿ ਰਹੀ ਉੱਥੇ ਜਾ ਕੇ ਪੂਰੇ ਫੈਕਟ ਜਿਹੜੇ ਹੈਗੇ ਵੈਰੀਫਾਈ ਅਸੀਂ ਕੀਤੇ, ਢਾਬੇ 'ਚ ਅਸੀਂ ਗਏ, ਉੱਥੇ ਉਹਨਾਂ ਦੇ ਜਿਹੜੇ ਬਿਆਨ ਵਗੈਰਾ ਜਿਹੜੇ ਹੈਗੇ ਲਿੱਤੇ ਗਏ।
ਜੀ, ਜਿਹੜਾ ਢਾਬਾ ਵਾਲੇ ਨੂੰ ਦੇਖੋ ਜੀ, ਪੁਲਿਸ ਵਾਲੇ ਉੱਥੇ ਰੋਜ਼ ਖਾਂਦੇ ਉੱਠਦੇ, ਉਹੀਓ ਢਾਬੇ ਵਾਲੇ ਨੇ ਤੇ 2 ਦਿਨ ਬਾਅਦ ਝੂਠੀ ਸਟੇਟਮੈਂਟ ਦਿੱਤੀ ਸੀ। ਉਹੀਓ ਢਾਬੇ ਵਾਲੇ ਨੇ ਮੈਨੂੰ ਪਹਿਚਾਨ ਕਰਾਈ ਸੀ ਜਿਹੜੀ ਵੀਡੀਓ ਦਿੱਤੀ ਹੈ। DVR evidence ਚੋਰੀ ਹੋ ਗਿਆ ਔਰ ਯੂਟੀ ਪੁਲਿਸ ਨੇ ਉਸ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ। DVR ਚੋਰੀ ਹੋਣ ਦੀ ਕੋਈ ਧਾਰਾ ਨਹੀਂ ਲਗਾਈ ਇਹਨਾਂ ਨੂੰ, ਕਿਉਂ?
ਜਦੋਂ ਐਵੀਡੈਂਸ ਪਲੇ ਕੀਤਾ ਹੈ punjab police ਨੇ, ਤੁਸੀਂ ਕਿਉਂ ਨਹੀਂ ਲਾਈ? ਔਰ ਕਿਉਂ ਐਸਐਸਪੀ ਨਾਨਕ ਨੂੰ ਨਹੀਂ ਇਨਵੈਸਟੀਗੇਟ ਕੀਤਾ ਗਿਆ ਕਿ ਐਫਆਈਆਰ ਕਿਉਂ ਡਿਲੇ ਹੋਈ ਸੀ, ਜਦੋਂ ਕੋਰਟ ਦੇ ਆਰਡਰ ਸੀਗੇ? ਕੋਰਟ ਦੇ ਆਰਡਰਸ ਦੇ ਇਹ ਕੀ ਕਰ ਰਹੇ ਸੀਗੇ? 3 ਮਹੀਨੇ ਤੋਂ ਦੇ ਵਰ ਟਰਾਈਂਗ ਟੂ ਕਿ ਇਸ ਨੂੰ ਸਾਰੀ ਮੇਜਰ ਜਿਹੜੀ ਨਾਨ ਬੇਲੇਬਲ ਧਾਰਾ ਹਨ, ਉਹਨਾਂ ਨੂੰ ਹਟਾ ਦਿੱਤਾ ਜਾਏ ਔਰ ਇਸ ਨੂੰ ਇੱਕ ਨਾਰਮਲ ਸਕਫਲ ਬੋਲ ਕੇ।
ਯਾਨੀ ਕਿ ਤੁਹਾਡੇ ਇਲਜ਼ਾਮ ਨੇ ਕਿ chandigarh ਪੁਲਿਸ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਨਾਂ ਤੇ ਜ਼ਰੂਰ ਇਹਦੇ ਵਿੱਚ ਗਲਤ ਕਰ
ਜੀ, ਅੱਜ ਕੋਰਟ ਜੱਜ ਸਾਹਿਬ ਨੇ ਕਹਿ ਦਿੱਤਾ ਕਿ ਇਹ ਤੁਸੀਂ ਫੇਅਰ ਨਹੀਂ ਕਰ ਰਹੇ ਹੋ। ਜਦੋਂ ਤੁਸੀਂ ਚਾਰ ਅਕਿਊਜ਼ਡ ਦੀ ਸਟੇਟਮੈਂਟ ਹੋਰ ਫੜੇ ਬਗੈਰ 307 ਤੇ ਤੁਸੀਂ ਕਹਿੰਦੇ ਹੋ ਕਿ 307 ਹਟ ਜਾਣੀ ਚਾਹੀਦੀ ਹੈ ਵਿਦਆਊਟ there statement, ਚਾਰ ਪੁਲਿਸ ਵਾਲੇ ਡਿਊਟੀ ਜੁਆਇਨ ਨਹੀਂ ਕੀਤੇ, ਭੱਜੇ ਹੋਏ ਤੇ that means you are involved somewhere.
Colonel Bath ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ, ਜਿਹਦੇ ਵਿੱਚ ਹਾਈ ਕੋਰਟ ਵੱਲੋਂ CBI ਨੂੰ ਇਹ ਕੇਸ ਜਿਹੜਾ ਹੈ ਉਹ ਸੌਂਪ ਦਿੱਤਾ ਹੈ। ਹਾਲਾਂਕਿ ਉਹਨਾਂ ਦੀ ਵਾਈਫ ਤੇ ਲਗਾਤਾਰ ਉਹਨਾਂ ਦੇ ਨਾਲ ਇਹਦੇ ਵਿੱਚ ਕੰਮ ਕਰ ਰਹੇ। ਸਰ, ਅੱਜ ਇੱਕ ਵੱਡੀ ਅਪਡੇਟ ਇਹਦੇ ਵਿੱਚ ਹੈਗੀ ਹੈ, CBI ਨੂੰ ਸੌਂਪ ਦਿੱਤਾ ਗਿਆ। ਹਾਲਾਂਕਿ 3 ਮਹੀਨੇ ਦਾ ਸਮਾਂ ਦਿੱਤਾ ਗਿਆ ਸੀਗਾ chandigarh ਪੁਲਿਸ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ 4 ਮਹੀਨੇ ਦਾ, ਕਿਸ ਤਰ੍ਹਾਂ ਵੇਖ?
ਦੇਖੋ, ਜਦੋਂ ਅਸੀਂ ਥੋੜਾ ਜਿਹਾ ਪਿੱਛੇ, ਜਦੋਂ ਅਸੀਂ ਚੰਡੀਗੜ੍ਹ ਹਾਈ ਕੋਰਟ ਆਈ ਸੀ ਤਾਂ ਉਦੋਂ ਬੜੀ ਉਮੀਦ ਸੀ ਕਿ ਯੂਟੀ ਪੁਲਿਸ ਨੇ, ਜਿਵੇਂ ਯੂਟੀ ਪੁਲਿਸ ਨੂੰ ਮਾਰਕ ਹੋਈ ਹੈ ਇਨਵੈਸਟੀਗੇਸ਼ਨ, ਫੇਅਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਨਗੇ 4 ਮਹੀਨੇ 'ਚ।
ਹਾਂਜੀ,
3.5 ਮਹੀਨੇ ਹੋ ਗਏ ਆ, ਉਹ ਵੀ punjab police ਦੇ ਰਸਤੇ ਚੱਲ ਪਏ ਸੀ ਆਹ, ਕਿਉਂਕਿ ਮੇਰਾ ਤੇ ਮਿਸਿਸ ਬਾਠ ਦੀ ਸਟੇਟਮੈਂਟ ਹੀ ਨਹੀਂ ਲਿੱਤੀ ਇਹਨਾਂ ਨੇ ਹਲੇ ਤੱਕ chandigarh ਪੁਲਿਸ ਨੇ। ਤੇ ਜਿਸ ਤਰੀਕੇ ਇਨਵੈਸਟੀਗੇਸ਼ਨ ਕਰ ਰਹੇ ਸੀ, ਸਾਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਸਾਡੇ ਨਾਲ ਇਨਸਾਫ ਨਹੀਂ ਕਰਨਾ। ਇਸੇ ਕਰਕੇ ਅਸੀਂ ਰਿਟ ਪਟੀਸ਼ਨ ਪਾਈ ਸੀ ਦੁਬਾਰਾ, ਇਹਨਾਂ ਨੂੰ ਪੁੱਛਿਆ ਜਾਵੇ ਬੁਲਾ ਕੇ, ਹਾਈ ਕੋਰਟ 'ਚ ਵੀ ਦੁਬਾਰਾ ਪੁੱਛਿਆ ਜਾਵੇ ਬੁਲਾ ਕੇ ਕਿ ਤੁਸੀਂ ਇਨਵੈਸਟੀਗੇਸ਼ਨ ਕੀ ਕਰ ਰਹੇ ਹੋ। ਤੇ ਜੋ ਸਾਡਾ ਡਾਊਟ ਸੀ ਉਹ ਅੱਜ ਯਕੀਨ 'ਚ ਬਦਲ ਗਿਆ। ਇਹਨਾਂ ਦਾ ਐਸਪੀ ਸ਼ਿਰੌਨ ਆ ਕੇ ਕਹਿੰਦਾ ਕਿ ਜੀ ਅਸੀਂ ਧਾਰਾ 307 ਤੋੜਤੀ ਆ, ਤਾਂ ਜੋ ਸਾਡਾ ਡਾਊਟ ਸੀ ਉਹ ਕਲੀਅਰ ਹੋ ਗਿਆ। ਤੇ ਜੱਜ ਸਾਹਿਬ ਨੇ ਵੀ ਕਿਹਾ ਤੁਸੀਂ ਤਾਂ ਪਹਿਲਾਂ ਹੀ ਮਾਈਂਡ ਬਣਾ ਕੇ ਬੈਠੇ ਹੋ ਕਿ ਐਡੇ ਸੀਰੀਅਸ ਐਲੀਗੇਸ਼ਨ ਲੱਗੇ ਨੇ, ਤੁਸੀਂ ਬੰਦੇ ਜਿਹੜੇ ਹੈਗੇ ਉਹ ਨਹੀਂ ਅਰੈਸਟ ਕਰ ਰਹੇ, ਰੇਡ ਨਹੀਂ ਕਰ ਰਹੇ, ਤੇ ਤੁਸੀਂ ਤਾਂ ਧਾਰਾ ਖਤਮ ਕਰਕੇ ਚਾਹੁੰਦੇ ਹੋ, ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ, ਤੁਹਾਡੀ ਕਹਿੰਦੇ ਇੰਟੈਂਸ਼ਨ।
ਤੇ ਹੁਣ CBI ਨੂੰ
ਹੁਣ ਜੱਜ ਸਾਹਿਬ ਨੇ ਸਟ੍ਰਿਕਟਲੀ ਕਹਿਤਾ ਕਿ ਕੇਸ ਮੈਂ CBI ਨੂੰ ਦੇ ਰਿਹਾ, I am not satisfied with the inquiry. ਤੇ ਜਿੱਥੇ ਤੱਕ ਮੈਨੂੰ ਲੱਗਦਾ ਜੱਜ ਸਾਹਿਬ ਨੇ ਕੋਈ ਆਰਡਰ ਵੀ ਜਿਹੜਾ ਸ਼ਾਮ ਨੂੰ ਆਊਗਾ, ਉਹਦੇ 'ਚ ਪਤਾ ਲੱਗੂ ਕਿ CBI ਨੂੰ ਜਾਂ chandigarh ਪੁਲਿਸ ਨੂੰ ਕੀ ਉਹਨਾਂ ਨੇ ਤਾੜਨਾ ਕੀਤੀ ਹੈ।
ਤਾਂ ਇਸ ਦੇ ਨਾਲ ਹੀ ਜਾਂਚ CBI ਕੋਲ ਜਾਣ ਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਮਾਮਲੇ ਦੀ ਜਾਂਚ ਜਲਦ ਪੂਰੀ ਹੋਵੇ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲੈਂਦਿਆਂ ਮੁਲਜ਼ਮਾਂ ਤੇ FIR ਦਰਜ ਕੀਤੀ ਸੀ ਤੇ ਪਰਿਵਾਰ ਜਾਂਚ ਨੂੰ ਸ਼ਿਫਟ ਕਰਵਾਉਣਾ ਚਾਹੁੰਦਾ ਸੀ। ਚੀਮਾ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਜਲਦ ਜਾਂਚ ਪੂਰੀ ਹੋਵੇ। ਹੋਰ ਕੀ ਕੁਝ ਕਿਹਾ ਹਰਪਾਲ ਸਿੰਘ ਚੀਮਾ ਨੇ, ਤੁਹਾਨੂੰ ਸੁਣਾਉਂਦੇ ਹਾਂ।
कि पहले मामला chandigarh पुलिस को दिया गया था। मैंने कहा हम तो कभी रोका नहीं, हमने कहा इन्वेस्टिगेशन हो जानी चाहिए। इन्वेस्टिगेशन हमने जब पहले मामला ध्यान में आया था तो पंजाब सरकार ने तुरंत उन दोषियों के खिलाफ FIR जो रजिस्टर कर दी थी और उसके बाद कर्नल बाठ जी के परिवार ने समझा कि नहीं, हमने अपनी इन्वेस्टिगेशन शिफ्ट करवानी है, तो इन्वेस्टिगेशन चंडीगढ़ को शिफ्ट हुई। अब उनका चंडीगढ़ की पुलिस में विश्वास नहीं रहा होगा तो CBI को सौंप दी गई है। ये तो इन्वेस्टिगेशन का विषय है, तो इन्वेस्टिगेशन हो जानी चाहिए।
और ये कोर्ट ने वर्डिक्ट दिया है और कोर्ट का जब ऑर्डर आएगा तो उसको पढ़ने के बाद और भी हम अच्छे तरीके से आपको बता सकेंगे, पर लेकिन इन्वेस्टिगेशन का विषय, इन्वेस्टिगेशन होनी चाहिए।